ਉਹ ਇੱਧਰ ਵੀ ਤਿੰਨਾਂ ਤਿੰਨਾਂ ਦੀ ਲਾ ਲਓ।
ਅੱਜ ਪੰਜ-ਆਬ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਚੌਥਾ ਸਿਲਾਈ ਮਸ਼ੀਨ ਵੰਡ ਸਮਾਗਮ ਲੱਕੀ ਰੈਸਟੋਰੈਂਟ ਵਿੱਚ ਕਰਵਾਇਆ ਗਿਆ। ਇਸ ਸਮਾਗਮ ਵਿੱਚ ਸਰਦਾਰ ਮਨਜੀਤ ਸਿੰਘ USA, madam Prabhjot Kaur USA ਅਤੇ ਬਲਬੀਰ ਸਿੰਘ USA ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਪ੍ਰੈਸ ਨਾਲ ਗੱਲਬਾਤ ਕਰਦਿਆਂ ਮਨਜੀਤ ਸਿੰਘ ਨੇ ਦੱਸਿਆ ਕਿ ਸੁਸਾਇਟੀ ਪਿਛਲੇ ਲੰਮੇ ਸਮੇਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ, ਜਿਸ ਦੀ ਜ਼ਿੰਮੇਵਾਰੀ ਹੈਪੀ ਰਣਦੇਵ ਪੱਟੀਵਾਲ ਬਾਖੂਬੀ ਨਿਭਾ ਰਹੇ ਹਨ। ਪਿਛਲੇ 4 ਸਾਲਾਂ ਦੌਰਾਨ ਪਿੰਡਾਂ ਵਿੱਚ ਲੜਕੀਆਂ ਦੇ ਸਵੈ ਰੁਜ਼ਗਾਰ ਲਈ ਸਿਲਾਈ ਸਿਖਲਾਈ ਸੈਂਟਰ ਖੋਲ੍ਹੇ ਗਏ ਹਨ ਅਤੇ ਕੋਰਸ ਪੂਰਾ ਹੋਣ ਤੇ ਲੜਕੀਆਂ ਨੂੰ ਸਰਟੀਫਿਕੇਟ ਤੇ ਸਿਲਾਈ ਮਸ਼ੀਨਾਂ ਵੰਡੀਆਂ ਜਾਂਦੀਆਂ ਹਨ। ਇਸੇ ਪੜਾਅ ਤਹਿਤ ਅੱਜ ਚੌਥਾ ਸਿਲਾਈ ਮਸ਼ੀਨ ਵੰਡ ਸਮਾਗਮ ਕਰਵਾਇਆ ਗਿਆ। ਇਹਨਾਂ ਤੋਂ ਇਲਾਵਾ ਚਾਰ ਲੋੜਵੰਦ ਪਰਿਵਾਰਾਂ ਨੂੰ ਪੱਕੇ ਘਰ ਵੀ ਬਣਾ ਕੇ ਦਿੱਤੇ ਗਏ। ਮੈਡਮ ਪ੍ਰਭਜੋਤ ਕੌਰ ਨੇ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਲੜਕੀਆਂ ਨੂੰ ਵੱਧ ਤੋਂ ਵੱਧ ਸਿਲਾਈ, ਕਢਾਈ ਤੇ ਪੇਂਟਿੰਗ ਦੇ ਕੋਰਸ ਕਰਵਾਏ ਜਾਣ ਤਾਂ ਜੋ ਉਹ ਸਮਾਜ ਵਿੱਚ ਆਪਣੇ ਪੈਰਾਂ ਤੇ ਖੜ੍ਹ ਸਕਣ। ਇਸ ਸਮਾਗਮ ਵਿੱਚ ਸੁਸਾਇਟੀ ਵੱਲੋਂ ਚਾਰ ਹੋਰ ਲੋੜਵੰਦ ਪਰਿਵਾਰਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ। ਕੋਰਸ ਪੂਰਾ ਕਰਨ ਵਾਲੀਆਂ ਲੜਕੀਆਂ ਨੇ ਪੰਜ-ਆਬ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਸਿੱਧ ਲੋਕ ਗਾਇਕ ਨਿਰਮਲ ਸਿੰਘ ਨਿੰਮਾ ਬੋਬੋਵਾਲ ਨੇ ਧਾਰਮਿਕ ਗੀਤਾਂ ਰਾਹੀਂ ਹਾਜ਼ਰੀ ਲਵਾਈ। ਅਖੀਰ ਵਿੱਚ ਹੈਪੀ ਰਣਦੇਵ ਪੱਟੀਵਾਲ ਨੇ ਸੁਸਾਇਟੀ ਦੇ ਸੀਨੀਅਰ NRI ਮੈਂਬਰਾਂ ਦਾ ਧੰਨਵਾਦ ਪ੍ਰਗਟਾਇਆ। ਹੋਰ ਖਬਰਾਂ ਲਈ ਜੁੜੇ ਰਹੋ। ਆਓ ਵੇਖਦੇ ਹਾਂ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV ਪੰਜਾਬ ਤੋਂ ਖਾਸ ਰਿਪੋਰਟ।
ਸਾਰੇ ਜਾਣੇ ਮੇਰੇ ਵੱਲੋਂ ਬੁਲਾਈ ਗਈ ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਆਪ ਬੜੀ ਭਾਗਾਂ ਵਾਲੀ ਸਮਝਦੀ ਹਾਂ ਕਿ ਅੱਜ ਸਾਰੇ ਭਰਾਵਾਂ ਦੇ, ਭੈਣਾਂ ਦੇ, ਬੱਚਿਆਂ ਦੇ ਦਰਸ਼ਨ ਹੋਏ, ਜਿਨ੍ਹਾਂ ਬਾਰੇ ਅਕਸਰ ਸੁਣਿਆ ਜਾਂਦਾ ਸੀ ਕਿ
ਔਰ ਜੋ ਅੱਜ ਤੁਹਾਡੇ ਵੱਲੋਂ ਇੱਕ ਬਹੁਤ ਹੀ ਨੇਕ ਸਮਾਜਿਕ ਉਪਰਾਲਾ ਕੀਤਾ ਗਿਆ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦਾਸ ਦਾ ਨਾਮ ਮਨਜੀਤ ਸਿੰਘ, USA ਤੋਂ। ਸਾਡੀ ਸੁਸਾਇਟੀ ਪੰਜ ਆਬ ਸੋਸ਼ਲ ਸੇਵਾ ਸੁਸਾਇਟੀ ਹੈ, ਜਿਹਦੇ ਪ੍ਰੈਜ਼ੀਡੈਂਟ ਹੈਪੀ ਰਣਦੇਵ ਜੀ ਆ ਤੇ ਚੇਅਰਮੈਨ ਓਂਕਾਰ ਸਿੰਘ ਜੀ ਲੁਧਿਆਣੇ ਤੋਂ ਆ। ਸਾਡੀ ਸੁਸਾਇਟੀ ਦਾ ਇਹੋ ਹੀ ਮਨੋਰਥ ਆ ਕਿ ਇੱਕ ਤਾਂ ਹਵਾ ਤੇ ਪਾਣੀ ਤੇ ਧਰਤੀ ਨੂੰ ਬਚਾਇਆ ਜਾਵੇ। ਲਾਸਟ 4-5 ਸਾਲ ਤੋਂ ਅਸੀਂ ਇਹ ਸੇਵਾ ਜਿਹੜੀ ਆ ਹੈਪੀ ਜੀ ਇੱਥੇ ਕਰ ਰਹੇ ਨੇ, ਰੁੱਖ ਵੀ ਲਾਏ ਨੇ। ਇਸ ਤੋਂ ਅਗਲਾ ਸਾਡਾ ਸਟੈਪ ਇਹੋ ਹੀ ਆ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇ, ਇਹਨਾਂ ਦੇ ਹੱਥ ਦੇ ਵਿੱਚ ਆਪਣੀ ਕੋਈ ਨਾ ਕੋਈ ਕਿਰਤ ਹੋਣੀ ਚਾਹੀਦੀ ਆ। ਜਿਹੜਾ ਅਸੀਂ ਇਹ ਉਪਰਾਲਾ ਕੀਤਾ ਆ ਕਿ ਅਸੀਂ ਇੱਥੇ ਜਿਹੜਾ ਸੈਂਟਰ ਖੋਲ੍ਹਿਆ ਆ, ਸਾਡੇ ਭੈਣ ਜੀ ਬਲਜੀਤ ਕੌਰ ਉਹ ਇੱਥੇ ਸੇਵਾ ਨਿਭਾ ਰਹੇ ਨੇ। ਬੱਚਿਆਂ ਨੂੰ ਹਰ ਸਾਲ ਉਹ ਸਿਲਾਈ ਸਿਖਾਲ ਕੇ, ਕੋਰਸ ਕਰਾ ਕੇ ਅਸੀਂ ਸਾਲ ਬਾਅਦ ਆਉਂਦੇ ਹਾਂ। ਉਹਨਾਂ ਨੂੰ, ਬੱਚਿਆਂ ਨੂੰ ਨਾਲ ਸਿਲਾਈ ਮਸ਼ੀਨਾਂ ਤੇ ਨਾਲ ਜੇ ਕੋਈ ਹੈਲਪ ਚਾਹੀਦੀ ਆ ਤੇ ਉਹ ਵੀ ਅਸੀਂ ਕਰਦੇ ਹਾਂ। ਅਗਲਾ ਸਾਡਾ ਇਹੋ ਹੀ ਉਪਰਾਲਾ ਹੈ ਕਿ ਅਗਲਾ ਅਸੀਂ ਸੈਂਟਰ ਜਿਹੜਾ ਆ, ਪੀਰ ਦੀ ਸਾਈਂ ਪੀਰ ਜੀ, ਹਾਂਜੀ। ਸਾਡੇ ਛੋਟਾ ਬੱਚਾ, ਸਾਡੇ ਮੇਰੇ ਵੱਡੇ ਭਰਾ ਮਾਸਟਰ ਗੁਰਨਾਮ ਸਿੰਘ ਜੀ, ਜਿਹੜੇ ਯੂਕੇ USA ਸਾਡੇ ਨਾਲ ਨੇ, ਅਸੀਂ 15-16 ਸਾਲ ਤੋਂ ਇਕੱਠੇ ਹਾਂ ਤੇ ਉਹਨਾਂ ਦਾ ਬੇਟਾ ਸਰਪੰਚ ਆ। ਅਗਲਾ ਉਪਰਾਲਾ ਸਾਡੇ ਆ ਜਿਹੜਾ ਆ, ਉਹਨਾਂ ਦੇ ਪਿੰਡ ਅਸੀਂ ਇੱਕ ਸੈਂਟਰ ਖੋਲ੍ਹਾਂਗੇ। ਉਸ ਤੋਂ ਬਾਅਦ ਸਾਡੇ ਇਹੋ ਹੀ ਉਪਰਾਲੇ ਕਿ ਸਿਹਤ ਸੰਭਾਲ ਦੀ ਜਿਹੜੀ ਆ ਉਹ ਵੀ ਕੀਤਾ ਜਾਵੇ, ਹੋ ਸਕਦਾ।
ਕੋਰਸ ਪੂਰਾ ਕਰਨ ਤੇ ਆਪਣਾ ਸਰਟੀਫਿਕੇਟ ਜਿਹੜਾ ਉਹ
ਬੇਟਾ,
ਇੱਕ ਮਿੰਟ ਰੁਕੋ, ਰੁਕੋ, ਰੁਕੋ।
ਇੱਕ ਮਿੰਟ ਮਸ਼ੀਨ ਰੱਖ ਲਓ, ਇੱਕ ਰੱਖ ਲਓ।
ਭਾਈ, ਥੋੜਾ ਨਾਲ ਆ ਜਾਓ ਭਾਈ। ਜੀ, ਤੁਸੀਂ ਨਾਲ ਆਓ ਥੋੜਾ।
ਸਿਲਾਈ ਮਸ਼ੀਨ ਜਿਹੜੀ ਉਹਨਾਂ ਨੂੰ ਭੇਟ ਕੀਤੀ ਹੈ। ਪੁੱਤਰੀ ਗੁਰਮੀਤ ਸਿੰਘ ਭੱਟੀਵਾਲ। ਅਮਰਜੀਤ ਕੌਰ, ਪੁੱਤਰੀ ਗੁਰਮੀਤ ਸਿੰਘ ਭੱਟੀਵਾਲ।
ਹਾਂਜੀ ਬੇਟੇ। ਹਾਂਜੀ, ਇੱਕ ਜੀ ਸਾਹਮਣੇ ਦੇਖਣਾ।
ਗੁਰਪ੍ਰੀਤ ਕੌਰ। ਉਸ ਤੋਂ ਬਾਅਦ ਰਣਦੀਪ ਕੌਰ ਸਿੰਘ ਬਾਘੇ।
ਸਾਹਮਣੇ ਦੇਖਣਾ ਇੱਧਰ। ਸਾਹਮਣੇ ਦੇਖੋ ਇੱਧਰ। ਹਾਂ, ਸਾਹਮਣੇ ਦੇਖੋ ਇੱਧਰ।
ਸਿਮਰਨਜੀਤ ਕੌਰ ਗੁਰਮੁਖ।
ਇਸ ਸਾਹਮਣੇ ਦੇਖੋ ਜੀ।
ਉਸ ਤੋਂ ਬਾਅਦ ਸਿਮਰਨਜੀਤ ਕੌਰ, ਸੈਂਟਰ ਤੋਂ ਸਿਖਲਾਈ ਪ੍ਰਾਪਤ ਕੀਤੀ ਹੈ।
ਇੱਕ ਮਿੰਟ, ਸਾਹਮਣੇ ਦੇਖੋ ਜੀ, ਸਾਹਮਣੇ ਦੇਖੋ ਇੱਧਰ। ਇੱਧਰ ਦੇਖੋ ਜੀ, ਇੱਧਰ ਦੇਖੋ ਸਾਹਮਣੇ। ਹਾਂਜੀ, ਸਾਹਮਣੇ ਦੇਖੋ ਜੀ।
ਸਰਟੀਫਿਕੇਟ ਪ੍ਰਾਪਤ ਕੀਤੇ ਆ।
ਸਾਹਮਣੇ ਦੇਖੋ ਜੀ।
ਮੇਰੇ ਖਿਆਲ ਸਾਰੇ 20 ਦੇ 20 ਆ ਜਾਓ।
ਕਹਿਣਾ ਚਾਹੋਗੇ ਜਿਹੜਾ ਅੱਜ ਵੱਡੀ ਗਿਣਤੀ ਦੇ ਵਿੱਚ ਲੜਕੀਆਂ ਨੂੰ ਕਿਰਤ ਮੁਖੀ ਬਣਾਉਣ ਦੇ ਲਈ ਸਿਲਾਈ ਮਸ਼ੀਨਾਂ ਜਾਂ ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਜੋਤ ਕੌਰ ਹੈ ਐਂਡ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦੀ ਹਾਂ ਪੰਜ-ਆਬ ਸੋਸ਼ਲ ਵੈਲਫੇਅਰ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਮੇਰਾ ਇੱਕੋ ਮੈਸੇਜ ਹੈਗਾ ਬੱਚਿਆਂ ਨੂੰ ਕਿ ਕਿਰਤ ਕਰੋ, ਹੁਨਰ ਜ਼ਰੂਰ ਲਓ ਆਪਣੇ ਹੱਥਾਂ ਦੇ ਵਿੱਚ, ਕਿਸੇ ਤੇ ਡਿਪੈਂਡ ਨਹੀਂ ਹੋਣਾ। ਅੱਜ ਜਿੱਦਾਂ ਕੁੜੀਆਂ ਨੇ ਸਿਲਾਈ ਸਿੱਖੀ ਹੈ, ਸਿਲਾਈ ਮਸ਼ੀਨਾਂ ਮਿਲੀਆਂ ਹੈਗੀਆਂ ਵਾ, ਮੈਂ ਉਹਨਾਂ ਨੂੰ ਵੈਸੇ ਵੀ ਇਹ ਮੈਸੇਜ ਦੇ ਰਹੀ ਹੈਗੀ ਆ ਕਿ ਕੋਸ਼ਿਸ਼ ਕਰੋ ਕਿ ਜਿੱਦਾਂ ਤੁਹਾਡੀ ਹੈਲਪ ਹੋਈ ਹੈਗੀ ਆ, ਅੱਗੇ ਹੈਲਪ ਕਰੋ, ਇੱਕ ਕੁੜੀ ਇੱਕ ਕੁੜੀ ਨੂੰ ਸਿਖਾਵੇ। ਇਹਦੇ ਕਰਕੇ ਆਪਾਂ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੀਆਂ ਜਿੰਨੀਆਂ ਧੀਆਂ ਭੈਣਾਂ ਹੈਗੀਆਂ, ਉਹਨਾਂ ਨੂੰ ਅੱਗੇ ਲੈ ਕੇ, ਆਪਣੇ ਨਾਲ ਅੱਗੇ ਲੈ ਕੇ ਤੁਰ ਸਕੀਏ। ਐਂਡ ਸਭ ਤੋਂ ਬੈਸਟ ਉਪਰਾਲਾ ਹੈਗਾ ਕਿ ਜੋ ਵੀ ਕੁਛ ਸਿੱਖਿਆ ਹੈਗਾ ਵਾ, ਜੋ ਪੋਜ਼ਿਟਿਵ ਚੀਜ਼ਾਂ ਤੁਸੀਂ ਸਿੱਖੀਆਂ ਹੈਗੀਆਂ ਵਾ ਇਸ ਕੈਂਪ ਤੋਂ, ਅੱਗੇ ਸ਼ੇਅਰ ਕਰੋ, ਅੱਗੇ ਆਪਣੀਆਂ ਭੈਣਾਂ ਦੇ ਨਾਲ, ਆਪਣੀਆਂ ਫਰੈਂਡਸ ਦੇ ਨਾਲ, ਇੱਕ ਕੁੜੀ ਇੱਕ ਨੂੰ ਸਿਖਾਵੇ। ਐਂਡ ਬਹੁਤ ਵੱਡਾ ਉਪਰਾਲਾ ਹੈਗਾ, ਹਰ ਇੱਕ ਬੱਚਾ ਐਜੂਕੇਟ ਹੋਣਾ ਚਾਹੀਦਾ ਹੈਗਾ। ਜਿੱਦਾਂ ਭਾਜੀ ਕਹਿ ਰਹੇ ਹੈਗੇ ਆ ਕਿ ਜਿਹੜੇ ਬੱਚੇ ਉੱਥੋਂ ਆ ਰਹੇ ਹੈਗੇ, ਅਸੀਂ ਉਹਨਾਂ ਦੀ will power strong ਕਰੀਏ ਤੇ ਕਿ ਉਹਨਾਂ ਨੂੰ ਥੱਲੇ ਸੁੱਟਣ ਦੀ ਥਾਂ ਦੇ ਉੱਤੇ ਕਿ ਤੁਸੀਂ ਉੱਥੋਂ ਆ ਗਏ ਆ, ਤੁਹਾਨੂੰ ਉੱਥੋਂ ਕੱਢਤਾ ਹੈਗਾ। ਬਹੁਤ ਜ਼ਰੂਰੀ ਆ ਬੱਚਿਆਂ ਨੂੰ ਉੱਚਾ ਚੱਕਣ ਵਾਸਤੇ। ਸਾਰੇ ਜਾਣੇ ਉਹਨਾਂ ਨੂੰ ਪੋਜ਼ੀਟਿਵ ਵਿਊ ਦਿਓ, ਈਵਨ ਪੱਤਰਕਾਰ ਸਾਰੇ, ਕਿ ਜੋ ਹੋ ਗਿਆ ਦਾਣਾ ਪਾਣੀ ਆ, ਅੰਜਲ ਆ, ਆਗੇ ਹੈਗੇ ਆ ਤੇ ਉਹਦੇ ਤੋਂ ਪੋਜ਼ੀਟਿਵ ਹੋ ਕੇ ਕੁਛ ਸਿੱਖਣਾ ਹੈਗਾ। ਕੁਛ ਸਿੱਖੋ, ਸਰਟੀਫਿਕੇਸ਼ਨਸ ਲਓ, ਫਿਰ ਤੁਸੀਂ ਹਰ ਇੱਕ ਥਾਂ ਸਕਸੈਸਫੁਲ ਹੈਗੇ ਆ, ਚਾਹੇ ਇੱਥੇ ਹੈਗੇ ਆ ਤੇ ਚਾਹੇ ਬਾਹਰਲੀਆਂ ਕੰਟਰੀਆਂ 'ਚ ਹੈਗੇ ਆ। ਇੰਨਾ ਕੁਛ ਕਹਿੰਦੇ ਖਮਾ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਅੱਜ ਤੁਹਾਡਾ ਕੋਰਸ ਪੂਰਾ ਹੋਣ ਤੇ ਸੁਸਾਇਟੀ ਵੱਲੋਂ ਤੁਹਾਨੂੰ ਮਸ਼ੀਨ ਔਰ ਸਰਟੀਫਿਕੇਟ ਦਿੱਤਾ ਗਿਆ ਤੇ ਸੁਸਾਇਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਪਹਿਲਾਂ ਤਾਂ ਆਏ ਹੋਏ ਸਾਡੇ ਮੁੱਖ ਮਹਿਮਾਨ, ਉਹਨਾਂ ਦਾ ਧੰਨਵਾਦ ਕਰਾਂਗੀ ਤੇ ਉਹਨਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਉਹਨਾਂ ਦੀ ਜਿਹੜੀ ਇਹ ਸੁਸਾਇਟੀ ਹੈ, ਪੰਜ-ਆਬ ਸੋਸ਼ਲ ਵੈਲਫੇਅਰ ਸੁਸਾਇਟੀ, ਉਹਨਾਂ ਦਾ ਬਹੁਤ ਵਧੀਆ ਇਹ ਕਾਰਜ ਆ ਕਿ ਜਿਹੜਾ ਉਹ ਜ਼ਰੂਰਤਮੰਦ ਜਿਹੜੀਆਂ ਲੜਕੀਆਂ ਵਾ, ਉਹਨਾਂ ਵਾਸਤੇ ਜੋ ਇਹ ਕਰ ਰਹੇ ਨੇ, ਜੋ ਵੀ ਆਪਣੀ ਵਰਕ ਲਈ, ਰੁਜ਼ਗਾਰ ਲਈ, ਉਹਨਾਂ ਦੇ ਅਗਾੜੀ ਅੱਗੇ ਜੀਵਨ ਸੁਖਾਲਾ ਕਰਨ ਲਈ ਉਹ ਬਹੁਤ ਵਧੀਆ ਰੁਜ਼ਗਾਰ ਇਹਨਾਂ ਦਾ ਚੱਲ ਰਿਹਾ ਹੈ। ਤੇ ਮੈਂ ਕਹਿੰਦੀ ਕਿ ਇਹਨਾਂ ਦੀ ਸੁਸਾਇਟੀ ਜਿਹੜੀ ਹੈ ਉਹ ਬਹੁਤ ਵਧੀਆ ਹੈ ਤੇ ਸ਼ਲਾਘਾਯੋਗ ਸੁਸਾਇਟੀ ਹੈ।
ਉਹਨਾਂ ਨੇ ਇੱਕ ਮੈਸੇਜ ਦਿੱਤਾ ਹੈ ਕਿ ਕੰਮ ਸਿੱਖ ਕੇ ਗਾਂਹ ਵੀ ਕੰਮ ਸਿਖਾਉਣਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਜ਼ਰੂਰ ਸਿਖਾਵਾਂਗੇ ਜੀ ਅਸੀਂ ਇਸ ਚੀਜ਼ ਨੂੰ ਕਿ ਸਾਨੂੰ ਐਕਸਪੀਰੀਅੰਸ ਵੀ ਹੋਏਗਾ ਇਸ ਚੀਜ਼ ਦਾ, ਜੇ ਆਪਾਂ ਕਿਸੇ ਹੋਰ ਨੂੰ ਅੱਗੇ ਸਿਖਾਵਾਂਗੇ ਤਾਂ।
ਦੇਖੋ ਭਾਈ ਸਾਹਮਣੇ।
ਸੰਗਤਾਂ ਬਾਹਰੋਂ ਆਪਣੀ ਕਮਾਈ ਦਾ ਦਸਵੰਧ ਭੇਜਦੇ ਹਨ, ਉਹ ਭੇਜਣਾ ਬੜਾ ਸੌਖਾ ਵਾ, ਉਹਨੂੰ ਅੱਗੇ ਤੁਸੀਂ ਮੈਨੇਜ ਕਰ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ ਸੁਸਾਇਟੀ ਵਾਸਤੇ ਤੇ ਸਮਾਂ ਵਾਸਤੇ?
ਪੰਜ-ਆਬ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਰਜਿਸਟਰਡ, ਜਿਹਦਾ ਇਹ ਚੌਥਾ ਸਾਲਾਨਾ ਸਮਾਗਮ ਕਰਾਇਆ ਜਾ ਰਿਹਾ ਜੀ। ਇਹ ਸਮਾਗਮ ਜਿਹੜਾ ਸਾਡੇ ਲੜਕੀਆਂ ਨੂੰ ਕਿੱਤਾ ਮੁਖੀ ਸਿਖਲਾਈ ਦਿੱਤੀ ਹੈ, ਅੱਜ ਉਹਨਾਂ ਦਾ ਕੋਰਸ ਪੂਰਾ ਹੋਣ ਤੇ ਉਹਨਾਂ ਨੂੰ ਸਰਟੀਫਿਕੇਟ ਪਲੱਸ ਸਿਲਾਈ ਮਸ਼ੀਨਾਂ ਜਿਹੜੀਆਂ ਸੈਂਟਰ ਦੇ ਵੱਲੋਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ, ਉਹ ਦਿੱਤੀਆਂ। ਧੰਨਵਾਦੀ ਹਾਂ ਸਰਦਾਰ ਮਨਜੀਤ ਸਿੰਘ ਜੀ ਨਿਊਯਾਰਕ, ਜਿਹੜੇ ਸਾਡੇ ਸਰਪ੍ਰਸਤ ਨੇ, ਸਰਦਾਰ ਓਂਕਾਰ ਸਿੰਘ ਜੀ ਲੁਧਿਆਣਾ, ਭੈਣ ਜੀ ਪ੍ਰਭਜੋਤ ਕੌਰ ਜੀ ਜਿਹੜੇ USA ਤੋਂ ਆਏ ਨੇ, ਬਲਵੀਰ ਸਿੰਘ ਜੀ ਬਰਾੜ ਸਾਹਿਬ USA ਤੋਂ ਆਏ ਨੇ ਤੇ ਹੋਰ ਵੀ ਜਿੰਨੇ ਪਤਵੰਤੇ ਸੱਜਣ ਆਏ ਨੇ, ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ। ਸੋ ਸਾਡੇ ਵੱਲੋਂ, ਸੁਸਾਇਟੀ ਦੇ ਵੱਲੋਂ ਜਿਹੜੇ ਕਾਰਜ ਕੀਤੇ ਗਏ ਨੇ ਜੀ, ਇੱਕ ਤੇ ਸੈਂਟਰ ਚਲਾਇਆ ਜਾ ਰਿਹਾ, ਇੱਕ ਸੈਂਟਰ ਹੋਰ ਖੋਲ੍ਹਿਆ ਜਾ ਰਿਹਾ, ਜਿਵੇਂ ਭਾਜੀ ਨੇ ਦੱਸਿਆ ਪੀਰ ਦੀ ਸੈਨ 'ਚ। ਇਹਦੇ ਇਲਾਵਾ ਘੱਟੋ ਘੱਟ 6 ਕੁ ਲੋਕਾਂ ਨੂੰ, ਗਰੀਬ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਨੇ ਸੁਸਾਇਟੀ ਨੇ ਪਿਛਲੇ 4 ਕੁ ਸਾਲਾਂ ਦੇ ਵਿੱਚ, ਜਿਹੜਾ ਕਿ ਅੱਗੇ ਤੋਂ ਨਿਰੰਤਰ ਜਾਰੀ ਰਹੂਗਾ। ਸੋ ਇਸੇ ਤਰ੍ਹਾਂ ਉਮੀਦ ਹੈ, ਇਸੇ ਤਰ੍ਹਾਂ ਇਹ ਸਬੱਬ ਬਣਿਆ ਰਹੇਗਾ ਔਰ ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਕੁਐਸਚਨ ਹੈ ਕਿ ਜਿਹੜਾ ਇਹ ਸੈਂਟਰ ਚਲਾਉਣ ਦੀ ਕੀ ਲੋੜ ਪਈ, ਜਿਹੜਾ ਆਪਾਂ ਇਹ ਸਿਸਟਮ ਜੋ ਉਹਦਾ ਦੀ ਕੀ ਲੋੜ ਪਈ?
ਇਹਦਾ ਲੋੜ ਇਹ ਪਈ ਜੀ ਕਿ ਸਾਡੇ ਭਾਜੀ ਮਨਜੀਤ ਸਿੰਘ ਹੁਣਾਂ ਦਾ ਇਹ USA ਬੈਠੇ ਸੀਗੇ, ਇਹਨਾਂ ਦਾ ਸੁਪਨਾ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਨੌਜਵਾਨੀ ਹੈ, ਜਿਵੇਂ ਉਹਨਾਂ ਨੇ ਆਪਣੇ ਲੈਕਚਰ ਦੇ ਵਿੱਚ ਕਾਫੀ ਡਿਟੇਲ ਨਾਲ ਦੱਸ ਦਿੱਤਾ ਕਿ ਸਾਡੇ ਨੌਜਵਾਨ ਹੁਣ ਬਾਹਰ ਵੀ ਜਾਂਦੇ, ਕੋਈ ਕੰਮ ਨਹੀਂ ਸਿੱਖਦੇ। ਇਹਨਾਂ ਦੀ ਸੋਚ ਹੈ ਕਿ ਹਰ ਇੱਕ ਦੇ ਕੋਲ ਕੋਈ ਨਾ ਕੋਈ ਹੁਨਰ ਹੋਣਾ ਚਾਹੀਦਾ। ਸੋ ਗਰੀਬ ਲੜਕੀਆਂ ਜਿਹੜੀਆਂ ਇੱਕ ਸਿਲਾਈ ਦੀ ਫੀਸ ਵੀ ਨਹੀਂ ਭਰ ਸਕਦੀਆਂ, ਹਾਲਾਂਕਿ 5-7 ਹਜ਼ਾਰ ਹੀ ਹੁੰਦੀ ਹੈ, ਉਹਦੀਆਂ ਨੂੰ ਲੱਭ ਕੇ ਭਾਜੀ ਨੇ ਪਹਿਲਾ ਸੈਂਟਰ ਜਿਹੜਾ ਸ਼ੁਰੂ ਕੀਤਾ ਸੀ, ਜਿਹਦਾ ਅੱਜ ਚੌਥਾ ਸਮਾਗਮ ਹੈ।
ਸੋ ਉਹਨਾਂ ਲੜਕੀਆਂ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਪੂਰੀ ਬਕਾਇਦਾ ਉਹਨਾਂ ਨੂੰ ਕੱਲੀ ਕਢਾ ਸਿਲਾਈ ਨਹੀਂ, ਉਹਦੇ ਨਾਲ ਨਾਲ ਹੋਰ ਪੇਂਟਿੰਗ, ਜੋ ਵੀ ਬੁਟੀਕ ਨਾਲ ਸੰਬੰਧਿਤ ਕੰਮ ਆ, ਸਾਰੇ ਸਿਖਾਏ ਜਾਂਦੇ ਆ ਤੇ ਹਰ ਸਾਲ ਉਹਨਾਂ ਨੂੰ ਸਰਟੀਫਿਕੇਟ ਪਲੱਸ ਮਸ਼ੀਨਾਂ ਵੰਡੀਆਂ ਜਾਂਦੀਆਂ ਜੀ।
ਧੰਨਵਾਦ।